ਸੋ ਬਾਬਾ ਜੀ, ਅੱਜ ਕੱਲ੍ਹ ਅਸੀਂ ਇੰਸਟਾਗ੍ਰਾਮ ਤੇ ਵੀ ਹੋਰ ਜਗ੍ਹਾ ਤੇ ਵੀ ਦੇਖ ਰਹੇ ਜੋ ਰਾੜਾ ਸਾਹਿਬ ਦੇ ਮੁਖੀ ਸੀਗੇ ਬਾਬਾ ਬਲਜਿੰਦਰ ਸਿੰਘ ਜੀ, ਜੋ ਕਿ ਪਿਛਲੇ ਦਿਨ ਹੀ ਅਕਾਲ ਚਲਾਣਾ ਕਰ ਗਏ, ਦੇਹ ਛੱਡ ਗਏ ਆਪਣੀ।
ਹਾਂਜੀ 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 ਹਾਂਜੀ।
ਤੇ ਸੁਣ ਕੇ ਬਹੁਤ ਅਫਸੋਸ ਹੋਇਆ। ਸਾਡੇ ਬਹੁਤ ਹੀ ਅੱਛੇ ਮਤਲਬ ਸੰਤ ਸੀਗੇ। ਸੋ ਤੁਸੀਂ ਉਹਨਾਂ ਬਾਰੇ ਥੋੜਾ ਕੁਝ ਦੱਸਣਾ ਚਾਹੋਗੇ?
ਜਿਹੜੀ ਤੁਸੀਂ ਗੱਲ ਕਹੀ ਹੈ ਵੀ ਸਾਡੇ ਸੰਤ ਸੀਗੇ, ਇਹੀ ਤੁਹਾਡਾ ਜਵਾਬ ਹੈ।
ਹਾਂਜੀ ਹਾਂਜੀ।
ਤੁਹਾਡੇ ਸਵਾਲ 'ਚ ਤੁਹਾਡਾ ਜਵਾਬ ਛਿਪਿਆ।
ਜੀ ਜੀ ਜੀ।
ਉਹ ਸੱਚਮੁੱਚ ਸਾਰਿਆਂ ਦੇ ਪਿਆਰੇ ਸੰਤ ਸੀ ਔਰ ਥੋੜੇ ਸਮੇਂ 'ਚ ਹੀ ਉਹਨਾਂ ਨੇ ਨਾ 10 ਸਾਲ ਉਹਨਾਂ ਨੂੰ, ਵੈਸੇ ਤਾਂ 50 ਸਾਲ 45 ਸਾਲ ਉਹਨਾਂ ਨੇ ਰਾੜਾ ਸਾਹਿਬ ਸੰਗਤ ਮਹਾਰਾਜ ਦੀ ਕੀਤੀ ਹੈ, ਉੱਥੇ ਰਹੇ ਅਸਥਾਨ ਤੇ ਔਰ ਜੀਵਨ ਉਹਨਾਂ ਦਾ ਬਹੁਤ ਉੱਚਾ ਸੁੱਚਾ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
10 ਸਾਲ ਬਤੌਰ ਮੁਖੀ ਦੀ ਉਹਨਾਂ ਨੇ ਸੇਵਾ ਨਿਭਾਈ ਹੈ ਔਰ ਉਹਨਾਂ 10-15 ਸਾਲਾਂ ਦੇ ਵਿੱਚ ਵਿੱਚ ਉਹਨਾਂ ਨੇ ਬਹੁਤ ਮਿਹਨਤ ਔਰ ਲਗਨ ਦੇ ਨਾਲ ਦਿਨ ਰਾਤ ਸੰਗਤਾਂ ਦਾ ਭਲਾ ਕਰਿਆ, ਗੁਰਬਾਣੀ ਨਾਲ ਜੋੜਿਆ। ਔਰ ਈਸ਼ਰ ਮਾਈਕਰੋ ਐਪ, ਕਿਉਂਕਿ ਉਹ ਪੜ੍ਹੇ ਬਹੁਤ ਸੀ ਤੇ ਉਹ ਦੱਸਦੇ ਹੁੰਦੇ ਸੀ, ਕਹਿੰਦੇ ਵੀ ਅਸੀਂ ਉਹ ਜਾਂਦੇ ਪ੍ਰੈਸ ਤੇ ਜਿੱਥੇ ਗੁਟਕਾ ਸਾਹਿਬ ਛਪਦੇ, ਉੱਥੇ ਟਾਈਮ ਬਹੁਤ ਲੱਗਦਾ ਹੁੰਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਮਨ 'ਚ ਆਈ, ਚਲੋ ਉਹਨਾਂ ਨੇ ਫਿਰ ਆਪ ਕੰਪਿਊਟਰ ਜਾਣਦੇ ਸੀ, ਬਹੁਤ ਮਿਹਨਤ ਕਰਕੇ ਫਿਰ ਈਸ਼ਰ ਮਾਈਕਰੋ ਐਪ ਜਿਹੜੀ ਉਹ ਮੀਡੀਆ ਚਲਾਇਆ, ਉਹ ਪੰਥ ਨੂੰ ਬਹੁਤ ਵੱਡੀ ਦੇਣ।
ਜੀ ਜੀ ਜੀ।
ਬਾਕੀ ਅੰਮ੍ਰਿਤ ਸੰਚਾਰ, ਔਰ ਉਹਨਾਂ ਨੇ ਬਹੁਤ ਸਾਰੇ ਪ੍ਰਾਣੀਆਂ ਨੂੰ, ਉਹ ਕਦੇ ਥਕਾਨ ਨਹੀਂ ਮਹਿਸੂਸ ਕਰਦੇ ਸੀ। ਵੱਡੇ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਨੇ ਕਦੇ ਨਾਗਾ ਨਹੀਂ ਪਾਉਣਾ, ਕੀਰਤਨ ਹਮੇਸ਼ਾ ਹੀ ਕਰਨਾ, ਕਦੇ ਥਕਾਨ ਮਹਿਸੂਸ ਨਹੀਂ ਕਰਨੀ, ਭਲੇ ਦੇ ਕਾਰਜ ਵਾਸਤੇ ਤੁਰੇ ਰਹਿੰਦੇ। ਤੇ ਜਿੰਨੇ ਵੀ ਰਾੜਾ ਸਾਹਿਬ ਦੇ ਮਹਾਂਪੁਰਖ ਹੋਏ ਨੇ, ਉਹਨਾਂ ਨੇ ਡਟ ਕੇ ਪ੍ਰਚਾਰ ਕੀਤਾ।
ਹਾਂਜੀ ਹਾਂਜੀ।
ਉਸੇ ਹੀ ਲੜੀ 'ਚ ਇਹਨਾਂ ਨੇ ਵੀ ਉਹ ਜਿਹੜੀ ਜ਼ਿੰਮੇਵਾਰੀ ਪੰਥ ਨੇ ਸੌਂਪੀ ਸੀ ਸੰਪਰਦਾ ਦੇ ਮੁਖੀ ਦੀ, ਜਿਹੜੀਆਂ ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਨੇ ਸੌਂਪੀ, ਕਿਸੇ ਪੱਗ ਬੰਨੀ ਜਦੋਂ ਸੰਤ ਮਹਾਰਾਜ ਭੋਰਾ ਸਾਹਿਬ ਵਾਲੇ ਬਾਬਾ ਤੇਜਾ ਸਿੰਘ ਜੀ ਸਰੀਰ ਛੱਡ ਗਏ, ਉਹਨਾਂ ਦੇ ਦੁਸਹਿਰੇ ਤੇ ਜਦੋਂ ਪੱਗ ਦਿੱਤੀ, ਕਈਆਂ ਨੂੰ ਐ ਸੀ ਵੀ ਪਤਾ ਨਹੀਂ ਵੀ ਇਹ ਸੇਵਾ ਨਿਭਾ ਪਾਉਣਗੇ ਕਿ ਨਹੀਂ, ਪਰ ਮੈਂ ਇਹ ਸੋਚਦਾ ਵੀ ਉਹਨਾਂ ਨੇ ਉਸ ਤੋਂ ਵੀ ਵੱਧ ਇਮੇਜਿਨ ਨਹੀਂ ਕੀਤਾ ਜਾ ਸਕਦਾ ਕਿੰਨੀ ਉੱਥੇ ਡਿਵੈਲਪਮੈਂਟ ਕਰਵਾ ਦਿੱਤੀ, ਕਿੰਨੀ ਸੇਵਾਵਾਂ ਕਰਵਾਈਆਂ।
ਹਾਂਜੀ ਹਾਂਜੀ।
ਔਰ ਉਹਨਾਂ ਦਾ ਜਾਣਾ ਵੀ, ਮੈਂ ਹਮੇਸ਼ਾ ਕਹਿੰਦਾ ਉਹਨਾਂ ਰਾੜਾ ਸਾਹਿਬ ਦੇ ਜਿੰਨੇ ਮੁਖੀ ਹੋਏ ਨੇ ਉਹ ਦੱਸ ਕੇ ਸਰੀਰ ਛੱਡਦੇ ਆ। ਇਹਨਾਂ ਨੇ ਤੇ ਕਮਾਲ ਕੀਤੀ, ਜਿੱਦਣ ਜਾਣਾ ਸੀ ਕੀਰਤਨ ਕੀਤਾ ਹੈ, ਕੀਰਤਨ ਕਰਦੇ ਆ ਸਮਝ ਲਓ, ਕੀਰਤਨ ਕਰਨ ਤੋਂ ਥੋੜਾ ਚਿਰ ਬਾਅਦ ਹੀ ਇਹਨਾਂ ਨੇ ਨਾ ਸੇਵਾਦਾਰ ਨੂੰ ਕੋਲ ਕੀਤੀ, ਆਪਦੇ ਰੂਮ 'ਚ ਗਏ ਆ, ਸਭ ਨੂੰ ਭੇਜਿਆ ਵੀ ਠੀਕ ਹੈ, ਪ੍ਰਸ਼ਾਦਾ ਪਾਣੀ ਛਕ ਲਿਆ, ਸਭ ਦੀਆਂ ਡਿਊਟੀਆਂ ਲਾਈਆਂ, ਤੁਸੀਂ ਆਹ ਸੇਵਾ ਕਰ ਲਓ, ਆਹ ਕਰ ਲਓ।
ਹਾਂਜੀ।
ਤੇ ਜਿਨ੍ਹਾਂ ਨੇ ਜਾਣਾ ਸੀ ਉਹਨਾਂ ਨੇ ਆਗਿਆ ਮੰਗੀ ਵੀ ਸਵੇਰ ਨੂੰ ਅਸੀਂ ਆਵਾਂਗੇ, ਠੀਕ ਹੈ ਜਾਓ ਭਾਈ, ਲੰਗਰ ਪ੍ਰਸ਼ਾਦਾ ਛਕ ਲਿਆ, ਛਕ ਲਿਆ, ਠੀਕ ਹੈ ਜਾਓ।
ਹਾਂਜੀ ਹਾਂਜੀ।
ਸਭ ਨੂੰ ਆਗਿਆ ਦਿੱਤੀਆਂ ਨੇ। ਕੀਰਤਨ 'ਚ ਵੀ ਲਾਸਟ ਧਾਰਨਾ ਉਹ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਕਿਸੇ ਨੂੰ ਕੀ ਪਤਾ ਸੀ ਕਿਹੜੀਆਂ ਥਾਂ ਦੀਆਂ ਗੱਲਾਂ ਕਰਦੇ ਨੇ, ਕਿੱਥੇ ਜਾਣ ਦੀ।
ਹਾਂਜੀ ਹਾਂਜੀ।
ਧਾਰਨਾ ਪੜ੍ਹ ਦਿੱਤੀ ਤੇ ਫਿਰ ਗੁਰੂ ਸਤੋਤਰ ਕਮਾਲ ਸੀ। ਉਸ ਤੋਂ ਬਾਅਦ ਵੀ ਜਦੋਂ ਸੰਤ ਜੀ ਮਹਾਰਾਜ ਆਪਦੇ ਕਮਰੇ ਚਲੇ ਗਏ ਨਾ, ਬਾਬਾ ਬਲਜਿੰਦਰ ਸਿੰਘ ਜੀ ਬੈਠੇ ਵਾਹਿਗੁਰੂ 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 ਜਪਦੇ ਆ, ਤੇ ਸੇਵਾਦਾਰ ਨੂੰ ਫੋਨ ਕੀਤਾ, ਮੇਰੀ ਗੱਲ ਸੁਣ ਕੇ ਜਾਈਂ।
ਜੀ। ਅੱਛਾ।
ਸੇਵਾਦਾਰ ਰੂਮ 'ਚ ਗਿਆ ਹੈ, ਕੁੰਡੀ ਆਪ ਖੋਲ੍ਹੀ ਹੈ ਉੱਠ ਕੇ, ਕੁੰਡੀ ਲੱਗੀ ਨਾ, ਆਪ ਉੱਠ ਕੇ ਕੁੰਡੀ ਖੋਲ੍ਹੀ ਹੈ, ਫਿਰ ਬੈੱਡ ਤੇ ਬੈਠ ਗਏ ਆ, ਵਾਹਿਗੁਰੂ ਵਾਹਿਗੁਰੂ ਜਪ ਰਹੇ ਆ।
ਹਾਂਜੀ। ਅੱਛਾ ਜੀ।
ਸੇਵਾਦਾਰ ਕਹਿੰਦਾ ਹਾਂਜੀ ਮਹਾਰਾਜ ਕੀ ਹੁਕਮ ਹੈ? ਕਹਿੰਦੇ ਮੈਨੂੰ ਲੱਗਦਾ ਹੈ ਕਿ ਮੇਰਾ ਸਰੀਰ ਢਿੱਲਾ ਹੈ ਤੇ ਤੂੰ ਨਾ ਬਾਬਾ ਸਿੰਘ ਨੂੰ ਆਖ ਦੇ ਤੇ ਦੋ ਤਿੰਨ ਸਿੰਘਾਂ ਦਾ ਹੋਰ ਨਾਮ ਲਿਆ, ਉਹਨਾਂ ਨੂੰ ਬੁਲਾ ਵੀ ਆਪਾਂ ਨਾ ਦਿਖਾ ਆਈਏ।
ਹਾਂਜੀ ਹਾਂਜੀ।
ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ ਬੈਠੇ, ਸੇਵਾਦਾਰ ਵੀ ਆ ਗਏ। ਆਜੋ ਕਹਿੰਦੇ ਮਹਾਰਾਜ ਗੱਡੀ 'ਚ ਬੈਠ ਗਏ, ਆਪ ਜਾ ਕੇ ਬੈਠੇ, ਇਹ ਨਹੀਂ ਸੀ ਕੋਈ ਫੜ ਕੇ ਲਗੇ, ਨਹੀਂ, ਆਪ ਹੀ ਜਾ ਗੱਡੀ 'ਚ ਬੈਠੇ।
ਅੱਛਾ ਜੀ।
ਪਰ ਉਹ ਜਿਹੜਾ ਵਾਹਿਗੁਰੂ ਦਾ ਜਾਪ ਸੀ ਨਾ, ਉਹ ਨਹੀਂ ਛੱਡਿਆ। ਜਿੱਦਾਂ ਪਿਛਲੇ ਸਮੇਂ ਬਾਬਾ ਭਗਵਾਨ ਸਿੰਘ ਜੀ ਮਹਾਰਾਜ ਬੇਗੋ ਵਾਲੇ ਸੀ ਛੱਡਿਆ ਨਾ, ਉਹ ਵੀ ਵਾਹਿਗੁਰੂ ਵਾਹਿਗੁਰੂ ਸੰਤ ਮਹਾਰਾਜ ਦੀ ਟੇਪ ਲਵਾਈ ਹੈ, ਉਹ ਜਾਪ ਕਰਦੀ ਸੰਗਤ ਸਾਰੀ ਜਾਪ ਕਰ ਰਹੀ, ਆਪ ਵੀ ਕਰ ਰਹੇ ਨੇ, ਜਾਪ ਕਰਦਿਆਂ ਕਰਦਿਆਂ ਸਰੀਰ ਛੱਡਿਆ।
ਹਾਂਜੀ ਹਾਂਜੀ।
ਇਸੇ ਤਰੀਕੇ ਨਾਲ ਇਹਨਾਂ ਨੇ ਉਹ ਵਾਹਿਗੁਰੂ ਦਾ ਜਾਪ ਨਹੀਂ ਛੱਡਿਆ। ਤੇ ਸੇਵਾਦਾਰ ਆਖਣ ਲੱਗੇ ਵੀ ਆਪਾਂ ਕਿਹੜੇ ਡਾਕਟਰ ਕੋਲ ਚੱਲਣਾ, ਵੀ ਹੁੰਦਾ ਹੀ ਹੈ ਵੀ ਕਿਸ ਤਰੀਕੇ ਦੀ ਪ੍ਰੋਬਲਮ, ਕਿਹੜੇ ਡਾਕਟਰ, ਕਹਿੰਦੇ ਜਿਹਦੇ ਕੋਲ ਮਰਜ਼ੀ ਲੈ ਚੱਲੋ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਸੇਵਾਦਾਰ ਫੇਰ ਨਾ ਸਮਝੇ। ਗੱਡੀ ਤੁਰੀ, ਸਾਹਨੇ ਵਾਲਾ ਪੁਲ ਆਉਂਦਾ, ਉਸ ਤੋਂ 1.5 ਕਿਲੋਮੀਟਰ ਗੱਡੀ ਅੱਗੇ ਗਈ, ਜਾਪ ਉਦਾਂ ਹੀ ਕਰੀ ਜਾਂਦੇ ਸੀ, ਵਾਹਿਗੁਰੂ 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 ਕਰੀ ਗਏ।
ਹਾਂਜੀ।
ਔਰ ਜਦੋਂ ਸਾਹਨੇ ਵਾਲੇ ਪੁਲ ਤੋਂ 1.5 ਕਿਲੋਮੀਟਰ ਅੱਗੇ ਲੰਘੇ ਨਾ, ਉਹ ਸ਼ਾਂਤ ਹੋ ਗਏ, ਸਰੀਰ ਛੱਡ ਦਿੱਤਾ ਤੇ ਉਹ ਆਪਦੇ ਦੇਸ਼ ਨੂੰ ਚਲੇ ਗਏ। ਔਰ ਸੰਗਤਾਂ ਨੂੰ ਮੈਂ ਖੁਦ ਅਸੀਂ ਤੇ ਆਉਣਾ ਸੀ ਵੀ ਬਰਸੀ ਮਹਾਰਾਜ ਦੀ 50 ਸਾਲ ਹੋ ਗਏ, 75 ਚ ਮਹਾਰਾਜ ਨੇ ਸਰੀਰ ਛੱਡਿਆ, ਹੁਣ 50 ਸਾਲ ਹੋ ਗਏ।
ਜੀ ਜੀ ਜੀ।
ਅਸੀਂ ਤਾਂ ਬਰਸੀ ਤੇ ਤਿਆਰੀ ਕੀਤੀ ਹੋਈ ਹੈ। ਤੇ ਜਦੋਂ
ਕਿਸੇ ਨੂੰ ਵੈਸੇ ਭਰੋਸਾ ਨਹੀਂ ਹੋਇਆ ਸੀਗਾ ਜਦੋਂ
ਸੁਨੇਹਾ ਜਦੋਂ ਮਿਲਿਆ ਤੇ ਇਦਾਂ ਜਿੱਦਾਂ ਨਾ ਰੂਹ ਕੰਬ ਜਾਂਦੀ ਹੈ, ਇਦਾਂ ਸਰੀਰ ਕੰਬ ਗਿਆ ਇੱਕਦਮ, ਇਹ ਕੀ ਹੋ ਗਿਆ ਵੀ ਆਪਾਂ ਇੱਕ ਤਾਂ ਤਿਆਰੀ ਕਰਦੇ ਹੋਈਏ ਵੀ ਅਸੀਂ ਬਰਸੀ ਤੇ ਜਾਣਾ, ਇੱਕ ਆਹ ਸੁਨੇਹਾ ਮਿਲ ਜਾਣਾ, ਬਹੁਤ ਔਖਾ ਹੋ ਗਿਆ ਸੀ।
ਹਾਂਜੀ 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 ਹਾਂਜੀ। ਬਿਲਕੁਲ। ਤਿਆਰੀ ਕਰਦੇ ਸੀਗੇ।
ਫਿਰ ਅਸੀਂ ਚਲੋ rara sahib ਪਹੁੰਚੇ, ਮਹਾਰਾਜ ਜੀ ਦੇ ਦਰਸ਼ਨ ਸਰੀਰ ਦੇ ਕੀਤੇ, ਪਰ ਘਾਟਾ ਪੰਥ ਨੂੰ ਬਹੁਤ ਵੱਡਾ ਪਿਆ।
ਹਾਂਜੀ ਹਾਂਜੀ ਹਾਂਜੀ।
ਮਹਾਰਾਜ ਅਗਾਂਹ ਮਿਹਰ ਕਰਨਗੇ, ਜਿੱਦਾਂ ਸੇਵਾਵਾਂ ਤਾਂ ਚੱਲਦੀਆਂ ਹੀ ਰਹਿੰਦੀਆਂ, ਸੇਵਾ ਤਾਂ ਨਹੀਂ ਰੁਕਦੀ ਹੁੰਦੀ, ਪਰ ਜਿਹੜੀ ਦੇਣ ਹੈ ਉਹਨਾਂ ਦੀ ਪੰਥ ਨੂੰ ਉਹ ਭੁਲਾਈ ਵੀ ਨਹੀਂ ਜਾ ਸਕਦੀ।
ਹਾਂਜੀ ਹਾਂਜੀ।
ਬਹੁਤ ਉਹਨਾਂ ਨੇ ਸੇਵਾ ਕੀਤੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਔਰ ਮੈਂ ਮੇਰੀ ਜ਼ਿੰਦਗੀ ਦਾ ਦੱਸਾਂ, ਰਾਜਸਥਾਨ 'ਚ ਬਸ ਸਾਡੇ ਰਾਜਸਥਾਨ 'ਚ ਇੱਕ ਆਪਣੇ ਸਥਾਨ ਤੇ ਹੀ ਮਹਾਂਪੁਰਖਾਂ ਨੇ ਦੀਵਾਨ ਲਾਇਆ।
ਹਾਂਜੀ। ਅੱਛਾ।
ਰਾਜਸਥਾਨ 'ਚ ਕਿਤੇ ਵੀ ਬਾਬਾ ਬਲਜਿੰਦਰ ਸਿੰਘ ਜੀ ਨੇ ਦੀਵਾਨ ਨਹੀਂ ਲਾਇਆ ਕਿਤੇ ਵੀ
ਹਾਂਜੀ, ਤੁਹਾਡੀ ਪੋਸਟ ਵੀ ਪਿੱਛੇ ਸ਼ੇਅਰ ਹੋਈ ਸੀਗੀ।
ਜੀ।
ਹਾਂਜੀ ਜੀ।
ਉਹ ਗੁਰਦੁਆਰਾ ਕਰਤਾਰਸਰ ਆਪਣਾ ਜਿਹੜਾ rara sahib ਦੇ ਨਾਮ ਤੋਂ ਹੈ, ਉੱਥੇ ਮੈਂ ਸਨ 2017 ਚ ਮਹਾਰਾਜ ਕੋਲ ਆਇਆ।
ਜੀ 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 ਜੀ।
ਮੈਂ ਕਿਹਾ ਜੀ ਮਹਾਰਾਜ ਕਿਰਪਾ ਕਰੋ ਵੀ ਰਾਜਸਥਾਨ ਦੇ ਇਲਾਕੇ 'ਚ ਰਾੜਾ ਸਾਹਿਬ ਦੇ ਕੋਈ ਵੀ ਮਹਾਂਪੁਰਖ ਨਹੀਂ ਗਏ। ਸੁਣਿਆ ਹੈ ਕਿ ਵੱਡੇ ਮਹਾਰਾਜ ਜੀ ਗਏ ਸੀ, ਸੁਣਿਆ ਹੈ, ਪਰ ਪੱਕਾ ਸਾਨੂੰ ਨਹੀਂ ਪਤਾ। ਕਹਿੰਦੇ ਗਏ ਸੀ ਪਰ ਉੱਥੋਂ ਦੇ ਲੋਕਾਂ ਨੂੰ ਕੋਈ ਸਮਝ ਨਹੀਂ ਸੀ ਆਈ ਵੀ ਕਰਦੇ ਕੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਢੋਲਕੇ ਚਿਮਟਿਆ ਦਾ ਕੀਰਤਨ ਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਪਰ ਮਹਾਰਾਜ ਤੁਸੀਂ ਕਿਰਪਾ ਕਰੋ ਤੇ ਰਾਜਸਥਾਨ ਕਹਿੰਦੇ ਆਪਾਂ ਕਿੱਥੇ ਕਰਨਾ ਹੈ? ਮੈਂ ਕਿਹਾ ਮਹਾਰਾਜ ਆਪਣੇ ਸਥਾਨ ਤੇ। ਕਿਹੜੀ ਜਗ੍ਹਾ ਪੈ ਜਾਊਗਾ? ਮੈਂ ਦੱਸਿਆ, ਆ ਜਾਵਾਂਗੇ ਕਹਿੰਦੇ। ਔਰ ਇਹ ਵਰਡ ਸੁਣ ਕੇ ਮੈਂ ਖੁਦ ਹੈਰਾਨ ਸੀ ਵੀ ਰਾੜਾ ਸਾਹਿਬ ਦੇ ਮੁਖੀ ਤੇ ਜਿਨ੍ਹਾਂ ਨੇ ਸਾਨੂੰ ਫਸਟ ਟਾਈਮ ਅਸੀਂ ਕਿਹਾ ਤੇ ਸਾਨੂੰ ਹਾਂ ਕਰਤੀ, ਹਾਂ ਕਰਤੀ ਉਹਨਾਂ ਨੇ, ਹਾਂ ਕੀਤੀ।
ਪਹਿਲੀ ਵਾਰ ਦੀ ਬੇਨਤੀ ਚਾਹੀਏ ਹਮ।
ਤੇ ਮੈਂ ਕਿਹਾ ਮਹਾਰਾਜ ਫਿਰ ਕੀ ਤਰੀਕ ਰੱਖੀ ਹੈ?
ਹਾਂਜੀ।
ਕੋਈ ਨਹੀਂ ਕਹਿੰਦੇ ਕਿਹੜੇ ਮਹੀਨੇ ਕਰਨਾ? ਮੈਂ ਕਿਹਾ ਮਹਾਰਾਜ ਆਪਾਂ ਨਾ ਅਗਸਤ ਵਿੱਚ ਕਰਾਂਗੇ, ਸੰਤ ਮਹਾਰਾਜ ਦਾ ਜਨਮ ਦਿਹਾੜਾ ਹੁੰਦਾ।
ਅੱਛਾ ਜੀ।
5 ਅਗਸਤ ਨੂੰ ahlowal sahib ਹੁੰਦਾ, ਤੁਸੀਂ ਭਾਵੇਂ ਉਦੋਂ ਪਹਿਲਾਂ ਦਾ ਟਾਈਮ ਦੇ ਦਿਓ, ਉਦੋਂ ਬਾਅਦ ਦਾ ਦੇ ਦਿਓ, ਸਾਨੂੰ ਕੋਈ ਪ੍ਰੋਬਲਮ। ਕਹਿੰਦੇ ਹਜੇ ਤੇ 3-4 ਮਹੀਨੇ ਪਏ ਐ।
ਹਾਂਜੀ ਹਾਂਜੀ।
ਮੈਂ ਕਿਹਾ ਹਾਂਜੀ ਮਹਾਰਾਜ, ਕੋਈ ਨਹੀਂ, ਫਿਰ ਲਾਗੇ ਜਾ ਕੇ ਆਪਾਂ ਤਰੀਕ ਦੇਖ ਲਾਂਗੇ। ਜਦੋਂ ਅਸੀਂ ਜਾ ਕੇ, ਹਾਂ, ਰਾਜਸਥਾਨ ਅਸੀਂ ਜਦੋਂ ਜਾ ਕੇ ਗੱਲ ਕੀਤੀ ਵੀ ਤਾਂ ਸਾਨੂੰ ਬਾਬਾ ਬਲਜਿੰਦਰ ਸਿੰਘ ਨੇ ਦੀਵਾਨ ਦਿੱਤੀ, ਸਾਡੇ ਤੇ ਨਾ ਹੱਸਦੇ ਸੀ ਵੀ ਇਹਨੂੰ ਉਦਾਂ ਹੀ ਹਾਂ ਕਰਤੀ ਵੀ ਉਹਨਾਂ ਨੇ ਕਿੱਥੇ ਆਉਣਾ, ਹਾਂ ਵੀ ਉਹ ਕਦੇ ਰਾਜਸਥਾਨ ਚ ਦੀਵਾਨ ਲਾਉਣ ਆਏ ਨਹੀਂ ਹੈ, ਤੇ ਉਹਨਾਂ ਨੇ ਕਿੱਥੇ ਆਉਣਾ, ਨਹੀਂ ਆਉਂਦੇ।
ਤਿਆਰੀਆਂ ਕਰਨੀਆਂ ਹੁੰਦੀਆਂ। ਅੱਛਾ ਜੀ। ਵੀ ਐਡੇ ਵੱਡੇ ਸੰਤ ਕਿੱਥੇ ਆਣਗੇ। ਹਾਂਜੀ ਹਾਂਜੀ।
ਅਸੀਂ ਫਿਰ 15-20 ਦਿਨ ਬਾਅਦ ਫਿਰ ਮਹਾਰਾਜ ਨੂੰ ਬੇਨਤੀ ਕੀਤੀ। ਕਹਿੰਦੇ ਅਸੀਂ ਕਿਹਾ ਸੀ ਆਉਣਾ ਹੈ, ਆਵਾਂਗੇ ਅਸੀਂ, ਤੁਹਾਨੂੰ ਕਹਿਤਾ ਸੀ ਆਵਾਂਗੇ।
ਹਾਂਜੀ। ਠੀਕ ਹੈ।
ਮੈਂ ਮਹਾਰਾਜ ਤਰੀਕ ਦੱਸ ਦਿਓ ਤੇ ਅਸੀਂ ਇਸ਼ਤਿਹਾਰ ਬਣਾਉਣੇ। ਕੋਈ ਨਹੀਂ, ਹਜੇ ਤਾਂ ਟਾਈਮ ਪਿਆ। ਅਸੀਂ ਫਿਰ ਉਦੋਂ ਕੁਝ ਸਮਾਂ ਪਹਿਲਾਂ ਮੈਂ ਫਿਰ ਗਿਆ, ਜਿੱਥੇ ਮਹਾਰਾਜ ਕਿਸ਼ਨ ਸਿੰਘ ਜੀ ਦਾ ਸਥਾਨ rara sahib ਹੈ ਨਾ, ਉੱਥੇ ਸਾਨੂੰ ਫਿਰ ਮਿਲੇ। ਮੈਂ ਕਿਹਾ ਮਹਾਰਾਜ ਜੀ ਵੀ ਤਰੀਕ ਦੱਸ ਦਿਓ, ਕਿੰਨਾ ਟਾਈਮ ਰਹਿ ਗਿਆ? ਕਹਿੰਦੇ, ਮੈਂ ਕਿਹਾ ਮਹਾਰਾਜ ਹੁਣ ਤਾਂ ਮਹੀਨਾ ਕੁ ਰਹਿ ਗਿਆ। ਉਦੋਂ ਵੀ ਅਜੇ ਕਹਿੰਦੇ ਸੀ ਵੀ ਕੋਈ ਨਹੀਂ ਤਰੀਕ ਆਪਾਂ ਲੱਗ ਜਾ। ਫਿਰ ਕਹਿੰਦੇ ਚਲੋ ਦੱਸੋ ਕੀ ਤਰੀਕ ਰੱਖਣੀ।
ਹਾਂਜੀ।
ਫਿਰ ਉਹ ਤਰੀਕ ਉਹਨਾਂ ਨੇ ਫਾਈਨਲ ਕਰਤੀ ਵੀ ਇਸ ਤਰੀਕ ਨੂੰ ਅਸੀਂ ਆਵਾਂਗੇ। ਸਾਡੇ ਮਨ ਨੂੰ ਹੋ ਗਿਆ ਮਹਾਰਾਜ ਆਉਣਗੇ।
ਜੀ ਜੀ।
ਅਸੀਂ ਜਾ ਕੇ ਤਿਆਰੀਆਂ ਸ਼ੁਰੂ ਕਰਤੀਆਂ, ਇਸ਼ਤਿਹਾਰ ਬਣ ਗਏ, ਇਲਾਕੇ 'ਚ ਲੱਗ ਗਏ, ਪਰ ਸਭ ਨੂੰ ਇਹ ਸੀ ਵੀ ਨਹੀਂ ਆਉਣਗੇ। ਪਰ ਮੇਰੇ ਮਨ ਨੂੰ ਇਦਾਂ ਬਾਅਦ 'ਚ ਯਕੀਨ ਸੀ, ਪਰ ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ। ਸੱਚ ਹੈ, ਬਾਬਾ ਬਲਜਿੰਦਰ ਸਿੰਘ ਜੀ ਨੇ ਮੈਨੂੰ ਕੁਛ ਨਹੀਂ ਪੁੱਛਿਆ ਵੀ ਤੁਹਾਡਾ ਸਥਾਨ ਕਿੱਡਾ ਹੈ, ਤੁਸੀਂ ਕਿੰਨਾ ਕੁ ਬਣਾਇਆ ਹੈ, ਕਿੰਨਾ ਕੁ ਨਹੀਂ ਹੈ, ਤੁਸੀਂ ਕਿੱਦਾਂ ਉੱਥੇ ਦੀਵਾਨ ਲਾਉਂਦੇ ਹੋ, ਕੀ ਤੁਹਾਡਾ ਪਹਿਲਾਂ ਤੁਸੀਂ ਕਿਸੇ ਤੇ ਲਵਾਏ ਹੈ ਕਿ ਕੁਛ ਨਹੀਂ ਪੁੱਛਿਆ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਪਤਾ ਨਹੀਂ ਕੀ ਸੰਜੋਗ ਸੀ ਵੀ ਉਹਨਾਂ ਨੇ ਮੈਨੂੰ ਫਸਟ ਟਾਈਮ 'ਚ ਹਾਂ ਕਰਤੀ। ਉਦੋਂ ਸਰਸੇ ਵਾਲੇ ਬਾਬੇ ਦਾ ਰੌਲਾ ਸੀ, 17 ਦੀ ਗੱਲ ਹੈ।
ਅੱਛਾ ਅੱਛਾ ਅੱਛਾ।
ਉਦੋਂ ਉਹਨੂੰ ਸਜ਼ਾ ਹੋਣੀ ਸੀ ਜਿੱਦਣ, ਉਸ ਤੋਂ ਪਹਿਲਾਂ ਸਾਡੇ ਉੱਥੇ ਜਿਹੜੀ CID ਹੁੰਦੀ ਹੈ ਉਹ ਆਏ, ਉਹ ਆਖਣ ਲੱਗੇ ਵੀ ਤੁਹਾਡੇ ਪ੍ਰੋਗਰਾਮ ਹੈ, ਇਕੱਠ ਬਹੁਤ ਹੋਣਾ ਤੇ ਇਸ ਕਰਕੇ ਸਾਡੀ ਪੁਲਿਸ ਇੱਥੇ ਤਾਇਨਾਤ ਹੋਏਗੀ, ਪੁਲਿਸ ਆਏਗੀ ਇੱਥੇ।
ਹਾਂਜੀ। ਹੂੰ ਹੂੰ।
ਕਹਿੰਦੇ ਅਸੀਂ ਸਿਵਲ ਵਰਦੀ 'ਚ ਪੁਲਿਸ ਵਾਲੇ ਘੱਲਾਂਗੇ, ਉਹ ਜ਼ਰੂਰ ਸੰਗਤ 'ਚ ਰਹਿਣਗੇ, ਬਾਈ ਚਾਂਸ ਕੋਈ ਪ੍ਰੋਬਲਮ ਨਾ।
ਅੱਛਾ ਜੀ।
ਮੈਂ ਕੋਈ ਕੋਈ ਦਿੱਕਤ ਨਹੀਂ, ਪਰ ਸਾਨੂੰ ਇਦਾਂ ਸੇਫਟੀਆਂ ਨਹੀਂ ਚਾਹੀਦੀ।
ਹਾਂਜੀ।
ਤੇ ਉਹ ਆ ਗਏ ਸੰਤ ਫਿਰ ਜਿੱਦਣ ਪ੍ਰੋਗਰਾਮ ਸੀ, ਤੇ ਗੱਲ ਉਹ ਸੱਚੀ ਸੀ, 2000 2500 ਦੇ ਕਰੀਬ ਸੰਗਤ ਸੰਤ।
<laughs>
ਮੈਨੂੰ ਖੁਦ ਨੂੰ ਸਮਝ ਨਹੀਂ ਸੀ ਆ ਰਹੀ ਵੀ rara sahib ਦਾ ਕਦੇ ਉੱਥੇ ਲੋਕਾਂ ਨੇ ਇੰਨਾ ਜ਼ਿਕਰ ਨਹੀਂ ਸੀ, ਕੋਈ ਇਦਾਂ ਨਹੀਂ ਸੀ, ਪਰ ਇੰਨੀ ਸੰਗਤ ਸੀ ਨਾ, ਮੈਂ ਹੈਰਾਨ ਹੋ ਗਿਆ ਉਦਣ।
ਹਾਂਜੀ ਹਾਂਜੀ ਹਾਂਜੀ।
ਤੇ ਉਧਰ ਗਰਮੀ ਬਹੁਤ ਹੋ ਗਈ, ਸੱਚ ਸੀ, ਸਾਡੇ ਕੋਲ ਇੰਨਾ ਪ੍ਰਬੰਧ ਨਹੀਂ ਹੋਇਆ।
ਬਹੁਤ ਵਧੀਆ ਲੱਗਾ ਬਾਬਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ। ਤੋ ਇਸੇ ਤਰ੍ਹਾਂ ਉਮੀਦ ਕਰਾਂਗੇ ਅਗਲੀ ਵਾਰ ਫੇਰ ਤੁਹਾਨੂੰ ਬੁਲਾਵਾਂਗੇ, ਕੁਝ ਬੈਠ ਕੇ ਫੇਰ ਆਪਾਂ ਸਮਾਂ ਤੁਹਾਡੇ ਨਾਲ ਬਤੀਤ ਕਰਾਂਗੇ।
ਜੀ
ਸੋ ਵਿਊਅਰਸ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਬਸ ਮੈਂ ਇਹ ਕਹਿਣਾ, ਤੁਸੀਂ ਚੰਗਾ ਚੰਗਾ ਸੁਣੋ, ਨੈਟ ਤੇ ਬਹੁਤ ਕੁਛ ਹੈ, ਉਹ ਚੀਜ਼ਾਂ ਨਾ ਸੁਣੋ ਜਿਹੜੀਆਂ ਤੁਹਾਨੂੰ ਸ਼ੰਕਾ ਪੈਦਾ ਕਰਦੀਆਂ। SiYAHi channel YouTube ਤੇ ਹੈ, Instagram ਤੇ ਹੈ, ਤੁਸੀਂ ਉਸ ਤੇ ਸਾਧੂਆਂ ਮਹਾਂਪੁਰਖਾਂ ਦੀਆਂ, ਗੁਰੂ ਸਾਹਿਬ ਦੀਆਂ ਔਰ ਸਾਡੇ ਸਿੱਖ ਇਤਿਹਾਸ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਤੁਸੀਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੰਗੀ ਚੀਜ਼ ਨੂੰ ਸ਼ੇਅਰ ਵੀ ਕਰੋ। ਤੁਹਾਨੂੰ ਇਸ ਚੈਨਲ ਤੇ, ਇਹਨਾਂ ਦਾ ਜਿਹੜਾ ਚੈਨਲ ਹੈ, ਇਸ ਤੇ ਸ਼ਾਂਤੀ ਵਾਲੀਆਂ ਗੱਲਾਂ ਮਿਲਣਗੀਆਂ, ਠੰਡ ਜਿਹੜੀਆਂ ਕਲੇਜੇ ਨੂੰ ਪਾਉਣਗੀਆਂ ਉਹ ਮਿਲਣਗੀਆਂ। ਇਸ ਵਾਸਤੇ ਫੋਲੋ ਵੀ ਕਰ ਲਿਓ ਔਰ ਜਿਹੜੀ ਸੁਣਦੇ ਹੋ ਉਹਨੂੰ ਅੱਗੇ ਸ਼ੇਅਰ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ।